ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੈ,
ਇਹ ਜੀਵ ਸਾਧ ਸੰਗਤ ਜੀ ਆਉਣ ਜਾਣ 'ਚ ਪਿਆ ਰਹਿੰਦਾ ਹੈ। ਕਿਸ ਪ੍ਰਕਾਰ ਮਹਾਰਾਜ ਆਉਣਾ ਜਾਣਾ ਰਹਿਤ ਹੋਵੇ, ਇਹ ਕਿਰਪਾ ਕਰਕੇ ਦੱਸੋ। ਇਹ ਜੰਮਦੇ ਮਰਦੇ ਰਹਿੰਦੇ ਹੱਡ ਦੀਆਂ ਟਿੰਡਾਂ ਵਾਂਗੂ ਜੀਵ ਜਿਹੜੇ ਹੈ, ਆਉਣ ਜਾਣ ਤੋਂ ਕਿਵੇਂ ਰਹਿਤ ਹੋਣ ਜੰਮਣ ਮਰਨ ਤੋਂ? ਇੱਕ ਇੱਕ ਇਹ ਪ੍ਰਸ਼ਨ।
ਕਿਉ ਕਿਉ ਮੇਲਾ ਹੋਈ।
ਦੂਜਾ ਪ੍ਰਸ਼ਨ ਇਹ ਹੈ ਕਿ ਮਿਲਾਪ ਵਾਹਿਗੁਰੂ ਦਾ ਕਿਵੇਂ ਹੋਵੇ, ਇਹ ਵੀ ਸਾਡਾ ਪ੍ਰਸ਼ਨ ਹੈ ਮਹਾਰਾਜ, ਦੱਸੋ ਆਪ।
ਜਨਮ ਮਰਨ ਕਾ ਦੁਖ ਘਣੋ,
ਇਹ ਜੰਮਣ ਮਰਨ ਦਾ ਮਹਾਰਾਜ ਬੜਾ ਭਾਰੀ ਦੁੱਖ ਹੈ ਸਾਨੂੰ।
ਨਿਤ ਸਹਸਾ ਦੋਈ।
ਇਹ ਦੋ ਸੰਸੇ ਹੈ ਮਹਾਰਾਜ, ਇੱਕ ਵਾਹਿਗੁਰੂ ਦਾ ਕਿਵੇਂ ਮਿਲਾਪ ਹੋਵੇ ਤੇ ਇੱਕ ਆਉਣ ਜਾਣ ਤੋਂ ਕਿਵੇਂ ਰਹਿਤ ਹੋਈਏ। ਇਹ ਜੰਮਣ ਮਰਨ ਦਾ ਬੜਾ ਭਾਰੀ ਦੁੱਖ ਹੈ। ਨਿਤਾ ਪ੍ਰਤੀ ਸੰਸੇ ਪ੍ਰਮਾਣਗਤ ਪ੍ਰਮੇਯਗਤ ਸੰਸੇ ਬਣੇ ਰਹਿੰਦੇ ਹੈ। ਅਸੰਗ ਭਾਵਨਾ ਤੇ ਵਿਪਰੀਤ ਭਾਵਨਾ ਦੋ ਹੀ ਸੰਸੇ ਹੈ। ਅਸੰਗ ਭਾਵਨਾ ਦੋ ਪ੍ਰਕਾਰ ਦਾ, ਪ੍ਰਮਾਣਗਤ ਸੰਸੇ ਤੇ ਪ੍ਰਮੇਯਗਤ ਸੰਸੇ ਜਿਹੜੇ ਹੈ, ਅਸੰਗ ਭਾਵਨਾ ਉਹਦਾ ਨਾਂ, ਤੇ ਵਿਪਰੀਤ ਭਾਵਨਾ ਜਿਹੜੀ ਹੈ ਪਰਜੇ ਬੁੱਧੀ, ਇਹ ਦੋ ਸੰਸੇ ਬਣੇ ਰਹਿੰਦੇ ਹੈ। ਨਿਤਾ ਪ੍ਰਤੀ ਸੰਸਾ ਹੋਣੇ ਕਰਕੇ ਦੋ ਹੀ ਜੀਵ ਤੇ ਇਸ ਦਾ ਭੇਦ ਗਿਆਨ ਬਣਿਆ ਰਹਿੰਦਾ ਹੈ, ਦੋ ਹੀ ਜੁਦਾਈ ਬਣੀ ਰਹਿੰਦੀ ਹੈ। ਦੋ ਲੋਕ ਜੰਮਣ ਤੇ ਮਰਨ ਆਉਂਦੇ ਹੀ ਰਹਿੰਦੇ ਹੈ, ਲੋਕ ਪਰਲੋਕ 'ਚ ਭਰਮਣਾ ਹੀ ਪੈਂਦਾ ਹੈ ਦ્વੈਤ ਕਰਕੇ।
ਬਿਨ ਨਾਵੈ ਕਿਆ ਜੀਵਨਾ,
ਸਤਿਗੁਰੂ ਜੀ ਹੁਣ ਦੱਸਦੇ ਹੈ ਕਿਉਂ ਮੇਲਾ ਹੋਈ। ਪਹਿਲਾਂ ਮਿਲਾਪ ਹੋਣ ਕਰਕੇ ਨਾਮ ਤੋਂ ਬਿਨਾਂ ਇਹ ਜੀਵ ਕਾਹਦਾ ਜਿਉਣਾ ਹੈ, ਨਾਮ ਦੇ ਆਸਰੇ ਜਿਉਣਾ ਬਣਾ ਆਪਣੋ।
ਫਿਟ ਧ੍ਰਿਗ ਚਤੁਰਾਈ।
ਫਿਟੇ ਮੂੰਹ ਉਹੀ ਜੀ ਚਤਰਾਈ ਦਾ, ਜਿਹੜੀਆਂ ਚਤਰਾਈਆਂ ਦੀਆਂ ਗੱਲਾਂ ਸਿੱਖ ਲਈਆਂ ਤੇ ਕਰਨੀ ਨਾ ਕੀਤੀ, ਤੇ ਧੁਰਕਾਰ ਹੈ ਉਹ ਜੀਵਨ ਨੂੰ। ਸੌ ਵਾਰੀ ਫਿਟੇ ਮੂੰਹ ਕਹੀਏ ਤਾਂ ਇੱਕ ਲਾਹਨਤ ਹੁੰਦੀ ਹੈ, ਸੌ ਲਾਹਨਤ ਕਹੀਏ ਤਾਂ ਇੱਕ ਧਿਰਗ ਹੁੰਦਾ ਹੈ। ਇਸ ਪ੍ਰਕਾਰ ਧੁਰਕਾਰ ਹੈ ਇਹ ਜੀ ਜੀਵਨ ਨੂੰ ਤੇ ਫਟਕਾਰ ਹੈ ਇਹ ਜੀ ਚਤਰਾਈ ਨੂੰ, ਵਾਕਾਂ ਦੀ ਨੂੰ।
ਸਤਿਗੁਰ ਸਾਧ ਨਾ ਸੇਵਿਆ,
ਜਿਨ੍ਹਾਂ ਨੇ ਜ਼ਿੰਦਗੀ 'ਚ ਸਤਿਗੁਰੂ ਜੋ ਸ੍ਰੇਸ਼ਟ ਹਨਗੇ, ਸਾਧ ਅਧਿਕਾਰੀ ਬਣ ਕੇ ਉਹਨਾਂ ਦਾ ਸੇਵਨ ਨਹੀਂ ਕੀਤਾ, ਹਰੀ ਦੀ ਭਗਤੀ ਚੰਗੀ ਨਹੀਂ ਲੱਗੀ, ਕੀ ਲਾਭ ਹੋਇਆ ਮਨੁੱਖਾ ਜਨਮ ਦਾ।
ਹਰ ਭਗਤ ਨਾ ਭਾਈ। ਰਹਾਉ। ਆਵਣ ਜਾਵਣ ਤਉ ਰਹੈ,
ਹੁਣ ਉੱਤਰ ਦਿੰਦੇ ਐ, ਆਵਣ ਜਾਣਾ ਕਿਉਂ ਰਹੇਗਾ, ਆਉਣਾ ਜਾਣਾ ਜੰਮਣਾ ਮਰਨਾ ਤਾਂ ਭਾਈ ਇਹ ਤੋਂ ਰਹਿਤ ਹੋਈਦਾ ਹੈ।
ਪਾਈਐ ਗੁਰ ਪੂਰਾ।
ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਪ੍ਰਾਪਤ ਹੋ ਜਾਣ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਾ ਰਾਖੀ ਮੇਰੀ।
RAM ਨਾਮ ਧਨ ਰਾਸ ਦੇ,
ਤੇ ਸਤਿਗੁਰੂ ਜੀ ਰਾਮ ਦੇ ਨਾਮ ਰੂਪੀ ਧਨ ਰਾਜ ਸਰਦਾ ਰੂਪੀ ਪੂੰਜੀ ਵਾਲਿਆਂ ਨੂੰ ਦਿੰਦੇ ਹਨ।
ਬਿਨਸੈ ਭ੍ਰਮ ਕੂਰਾ।
ਉਹਨਾਂ ਦੇ ਅੰਦਰ ਜਿਹੜਾ ਭਰਮ ਕਰਕੇ ਕੂੜਾ ਇਹ ਸੰਸਾਰ ਸੱਚ ਪ੍ਰਤੀਤ ਹੋ ਰਿਹਾ ਹੈ, ਇਹ ਸਭ ਨਾਸ ਹੋ ਜਾਂਦਾ ਉਹਨਾਂ ਦਾ। ਜਿਵੇਂ ਦੀਵਾ ਲਿਆ ਕੇ ਦੇਖੀਏ ਤਾਂ ਰੱਸੀ ਹੁੰਦੀ ਹੈ, ਸੱਪ ਪੁਣਾ ਜਿਹੜਾ ਭਰਮ ਹੁੰਦਾ ਉਹ ਝੂਠਾ ਹਟ ਜਾਂਦਾ ਹੈ। ਇਉਂ ਜਗਤ ਜਿਹੜਾ ਪ੍ਰਤੀਤ ਹੋ ਰਿਹਾ ਮਿੱਥਿਆ, ਉਹ ਝੱਟ ਹੀ ਨਿਵਰਤ ਹੋ ਜਾਂਦਾ ਹੈ।
ਸੰਤ ਜਨਾਂ ਕੋ ਮਿਲ ਰਹੈ,
ਇਉਂ ਸੰਤ ਭਗਤ ਜਿਹੜੇ ਨਾਮ ਦੀ ਕਮਾਈ ਕਰਨ ਵਾਲੇ ਹੈ, ਉਹਨਾਂ ਪਿਆਰਿਆਂ ਦੀ ਜਮਾਤ ਵਿੱਚ ਮਿਲਿਆ ਰਹੇ।
ਧੰਨ ਧੰਨ ਜਸ ਗਾਏ।
ਇਹ ਧੰਨ ਹੈ ਮਹਾਂਪੁਰਖ, ਧੰਨ ਹੈ ਮੇਰਾ ਵਾਹਿਗੁਰੂ, ਉਹਦੇ ਜਸ ਨੂੰ ਇਸ ਪ੍ਰਕਾਰ ਗਾਉਣਾ ਕਰੇ Kirtan ਨੂੰ।
ਆਦਿ ਪੁਰਖ ਅਪਰੰਪਰਾ,
ਇਸ ਪ੍ਰਕਾਰ ਜਿਹੜਾ ਆਦਿ ਹੈ, ਪੂਰਨ ਹੈ, ਪ੍ਰਕਿਰਤੀ ਤੋਂ ਪਰੇ ਹੈ।
ਗੁਰਮੁਖ ਹਰ ਪਾਏ।
ਇਸ ਪ੍ਰਕਾਰ ਕਿਉਂ ਹੋ ਕਿਉਂ ਮੇਲਾ ਹੋਈ, ਕਿਉਂ ਗੁਰਮੁਖ ਹਰੀ ਨੂੰ ਪਾ ਲੈਂਦੇ, ਉਹ ਮਿਲਾਪ ਹੁੰਦਾ ਹੈ।
ਨਟੂਐ ਸਾਂਗ ਬਣਾਇਆ,
ਇਹ ਮਹਾਰਾਜ ਸੰਸਾਰ ਕਿਹਾ ਜਿਹਾ ਹੈ। ਮਹਾਰਾਜ ਕਹਿੰਦੇ ਜਿਵੇਂ ਨਟ ਨੂੰ ਸਾਂਗ ਬਣਾਇਆ ਹੋਵੇ, ਇਵੇਂ ਈਸ਼ਰ ਰੂਪੀ ਨਟ ਨੇ ਇੱਕ ਤੋਂ ਮੈਂ ਬਹੁਤੇ ਹੋਵਾਂ ਸਾਂਗ ਬਣਾ ਲਿਆ ਹੈ।
ਬਾਜੀ ਸੰਸਾਰਾ। ਖਿਨ ਪਲ ਬਾ
ਬਾਜੀ ਬਾਜੀ ਸੰਸਾਰ, ਸਾਰਾ ਸੰਸਾਰ ਇਹ ਨਟ ਨੂੰ ਬਾਜੀ ਪਾਈ ਹੋਈ ਹੈ ਆਪਦੀ। ਸੋ ਇਹ ਸਾਰਾ ਸੰਸਾਰ ਇੱਕ ਨਟ ਦੀ ਬਾਜੀ ਨੂੰ ਅਸੀਂ ਸਮਝ ਨਹੀਂ ਸਕਦੇ, ਉਹ ਈਸ਼ਰ ਨਟ ਦੀ ਬਾਜੀ ਨੂੰ ਅਸੀਂ ਕਿਵੇਂ ਸਮਝ ਸਕਾਂਗੇ? ਇਹ ਖੇਲ ਬਣਾਈ ਹੋਈ ਹੈ, ਸਾਰਾ ਸੰਸਾਰ ਨਾਸਵੰਤ ਹੈ।
ਖਿਨ ਪਲ ਬਾਜੀ ਦੇਖੀਐ,
ਬਾਜੀ ਖਿੰਨ ਜਿੰਨਾ ਚਿਰ ਜਾਂ ਪਲਕ ਜਿੰਨਾ ਚਿਰ ਵੇਖੀ ਦੀ ਹੈ ਬਣੀ ਹੋਈ, ਜਦੋਂ ਤਮਾਸ਼ੇ ਵਾਲਾ ਬਾਜੀਗਰ ਬਾਜੀ ਨੂੰ ਉਜਾੜ ਦੇਵੇ ਤੇ ਫੇਰ ਦੇਰ ਨਹੀਂ ਲੱਗਦੀ, ਸਭ ਕੁਝ ਜਿੰਨੀਆਂ ਚੀਜ਼ਾਂ ਖਤਮ ਹੋ ਜਾਂਦੀਆਂ।
ਉਜਰਤ ਨਹੀਂ ਬਾਰਾ।
ਇਸੇ ਪ੍ਰਕਾਰ ਅੰਤਰਜਾਮੀ ਜਦੋਂ ਪਲਨੋਂ ਰੂਪੀ ਉਜਾੜ ਲਿਆ ਤੀ, ਉਦੋਂ ਇਹ ਜਗਤ ਢਹਿੰਦੇ ਦੀ ਦੇਰ ਨਹੀਂ ਲੱਗਣੀ, ਸਭ ਉਜੜ ਜਾਵੇਗਾ। ਸਭ ਪਲਨੋਂ ਨਾ ਆਕਾਸ਼ ਰਹਿਣਾ, ਨਾ ਪੌਣ ਰਹਿਣੀ ਹੈ, ਨਾ ਪਾਣੀ, ਪੌਣ ਪਾਣੀ ਫਿਰ ਨਾ ਕੋਈ, ਏਕ ਤੂੰ ਹੀ ਏਕ ਤੂੰ ਹੀ, ਇਉਂ ਉਹ ਪਰਮੇਸ਼ਵਰ ਇੱਕ ਚੱਲ ਰਹੇਗਾ।
ਹਉਮੈ ਚੌਪੜ ਖੇਲਣਾ,
ਇਹ ਭਾਈ ਫਿਰ ਚੌਪੜ ਦੀ ਬਾਜੀ ਹੈ। ਇਹ ਸੰਸਾਰ ਜਿਹੜਾ ਚਾਰੇ ਜੁਗਾਂ ਰੂਪੀ ਚੌਪੜ ਹੈ, ਇਹਦੇ ਵਿੱਚ ਚਾਰੇ ਅੰਤःਕਰਨ ਰੂਪੀ ਉੱਤਮ, ਮੱਧਮ, ਕਨਿਸ਼ਟ ਤੇ ਅਧਮ, ਇਹ ਤੇ ਇਸੇ ਤਰ੍ਹਾਂ ਖੱਤਰੀ, ਬ੍ਰਾਹਮਣ, ਸੂਦ, ਬੈਸ ਤੇ ਇਸੇ ਪ੍ਰਕਾਰ ਸੀਆ, ਸੁੰਨੀ, ਰਾਫਜੀ, ਇਮਾਮ, ਸਾਫੀ, ਗ੍ਰਸਤੀ ਤੇ ਬਾਣ ਪ੍ਰਸਤੀ ਤੇ ਸੰਨਿਆਸੀ ਆਦਿਕ ਤੇ ਬ੍ਰਹਮਚਾਰੀ, ਇਹ ਸੋਲਾਂ ਮਰਦ ਹੈ। ਜਿਹੜੀ ਹਉਮੈ ਦੇ ਚ ਇਹਨਾਂ ਦੀ ਹਉਮੈ ਕਰਨੀ ਹੈ, ਇੱਕ ਚੌਂਪੜ ਖੇਲਣਾ ਹੈ।
ਝੂਠੇ ਅਹੰਕਾਰਾ।
ਮੈਂ ਗ੍ਰਸਤੀ ਹਾਂ, ਮੈਂ ਬਾਣ ਪ੍ਰਸਤੀ ਹਾਂ, ਮੈਂ ਬ੍ਰਹਮਚਾਰੀ ਹਾਂ, ਮੈਂ ਸੰਨਿਆਸੀ ਹਾਂ, ਮੈਂ ਹਿੰਦੂ ਹਾਂ, ਮੈਂ ਮੁਸਲਮਾਨ ਹਾਂ, ਮੈਂ ਖੱਤਰੀ ਹਾਂ, ਬ੍ਰਾਹਮਣ ਹਾਂ, ਸੂਦ ਹਾਂ, ਬੈਸ ਹਾਂ, ਸੀਆ ਹਾਂ, ਸੁੰਨੀ ਹਾਂ, ਰਾਫਜੀ ਹਾਂ, ਮਾਮਸਾਫੀ ਹਾਂ, ਉੱਤਮ ਹਾਂ, ਮੱਧਮ ਹਾਂ, ਕਨਿਸ਼ਟ ਹਾਂ, ਅਧਮ ਹਾਂ, ਐਵੇਂ ਝੂਠੇ ਹੰਕਾਰ ਕਰੀ ਫਿਰਦੇ ਐ।
ਸਭ ਜਗ ਹਾਰੈ ਸੋ ਜਿਣੈ।
ਇਹ ਤਿੰਨਾਂ ਗੁਣਾਂ ਦੇ ਤਿੰਨ ਡਾਲਣੇ ਹਨਗੇ। ਇਹਦੇ ਜਿਹਨਾਂ ਨੂੰ ਤਿੰਨ ਕਾਣੇ ਪੈ ਜਾਂਦੇ ਐ, ਉਹ ਸਾਰਾ ਜਗਤ ਹਾਰ ਜਾਂਦਾ ਹੈ।
ਗੁਰ ਸ਼ਬਦ ਵਿਚਾਰਾ।
ਤੇ ਸੋ ਜਿਹਨੇ ਜਿਹਨੂੰ ਪਾਉ ਵਾਰਾਂ ਪੈ ਜਾਣ ਉਹ ਜਿੱਤ ਜਾਂਦਾ ਹੈ। ਪੰਜੇ ਗਿਆਨ ਇੰਦਰੀਏ ਤੇ ਪੰਜੇ ਕਰਮ ਇੰਦਰੀਏ, ਮਨ ਤੇ ਬੁੱਧ ਜਿਹੜਾ ਜਿੱਤ ਲਵੇ ਸੋ ਜਿੱਤ ਜਾਂਦਾ ਇਸ ਬਾਜੀ ਨੂੰ। ਗੁਰੂ ਜੋ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦਾ ਹੈ ਉਹ ਜਿੱਤ ਜਾਂਦਾ ਸੰਸਾਰ ਰੂਪੀ ਬਾਜੀ ਨੂੰ।
ਗੁਰ ਸ਼ਬਦ ਵਿਚਾਰਾ। ਜਿਉ ਅੰਧਲੇ ਹੱਥ ਟੋਹਣੀ।
ਇਹ ਤਾਂ ਭਾਈ ਉੱਥੇ ਕਿਸੇ ਦੀ ਸਮਝ ਨਹੀਂ ਚੱਲ ਸਕਦੀ, ਕਿਸੇ ਦਾ ਗਿਆਨ ਨਹੀਂ ਚੱਲ ਸਕਦਾ, ਕਿਸੇ ਦੀ ਸੁਰਤ ਨਹੀਂ ਪਹੁੰਚ ਸਕਦੀ। ਜਿਵੇਂ ਸੂਰਮੇ ਦੇ ਹੱਥ ਵਿੱਚ ਸੋਟੀ ਹੁੰਦੀ ਹੈ, ਉਹ ਦਿਸਦਾ ਉਹਨੂੰ ਕੋਈ ਨਹੀਂ, ਟੋਹ ਕੇ ਉਹ ਰਸਤਾ ਭਾਲ ਲੈਂਦਾ ਹੈ।
ਹਰ ਨਾਮ ਹਮਾਰੈ।
ਐਵੇਂ ਜਿੱਥੇ ਸਾਡੀ ਬੁੱਧ ਨਹੀਂ ਚੱਲਦੀ, ਜਿੱਥੇ ਸਾਡੀ ਚਤੁਰਾਈ ਨਹੀਂ ਚੱਲ ਸਕਦੀ ਵਾਕਾਂ ਦੀ, ਮਨ ਦੇ ਸੰਕਲਪ ਨਹੀਂ ਕੰਮ ਕਰ ਸਕਦੇ, ਉੱਥੇ ਹੱਥ 'ਚ ਟੋਹਣ ਵਾਲੀ ਸੋਟੀ ਦੀ ਨਹੀਂ ਪਰਮੇਸ਼ਰ ਦਾ ਨਾਮ ਹੈ ਹਮਾਰੇ ਪਾਸ। ਇਸ ਦੁਆਰਾ ਟੋਹ ਟੋਹ ਕੇ ਰਸਤੇ ਦੇ ਤਾਈਂ ਸਾਰੇ ਨਾਮ ਤੋਂ ਬਿਨਾਂ ਜਿੰਨੀ ਚੀਜ਼ ਹੈ ਉਹ ਸਾਰੀ ਮਿੱਥਿਆ ਨਿਸ਼ਚੈ ਕਰਕੇ ਇਉਂ ਟੋਹ ਕਰਕੇ ਉਹ ਸਰੀ ਦੇ ਵਿੱਚ ਪਹੁੰਚੀਦਾ ਹੈ। ਮਨ ਬੁੱਧ ਰੂਪੀ ਨੇਤਰਾਂ ਸਾਡੇ ਵਿਚਾਰ ਰੂਪੀ ਨਿਗਾਹ ਨਹੀਂ, ਸਾਡੇ ਹੱਥ 'ਚ ਨਾਮ ਦੀ ਓਟ ਰੂਪੀ ਟੋਹਣੀ ਸੋਟੀ ਹੈ, ਟੋਹਣ ਵਾਲੀ ਪਰਮੇਸ਼ਰ ਦਾ ਨਾਮ ਇਉਂ ਪਕੜਿਆ ਹੋਇਆ ਹੈ।
ਰਾਮ ਨਾਮ ਹਰ ਟੇਕ ਹੈ।
ਰਾਮ ਦਾ ਨਾਮ ਹਰੀ ਜੇ ਕੋਈ ਸੂਰਮੇ ਨੂੰ ਛੇੜੇ ਤੇ ਡਾਂਗ ਵੀ ਮਾਰ ਵੀ ਦਿੰਦਾ ਹੈ। ਇਉਂ ਜੇ ਮਾਇਆ ਜਿਹੜੀ ਹੈ ਤੰਗ ਕਰੇ ਤਾਂ ਇਸ ਨਾਮ ਦੀ ਸੋਟੀ ਨਾਲ ਉਹਦੀ ਵੀ ਨਿਵਰਤੀ ਕਰ ਲਈਦੀ ਹੈ। ਇਉਂ ਰਾਮ ਨਾਮ ਹਰੀ ਦਾ ਜਿਹੜਾ ਇਹ ਟੇਕ ਓਟ ਹੈ।
ਨਿਸ ਦੌਤ ਸਵਾਰੈ।
ਹਮੇਸ਼ਾ ਲਈ ਦਿਸ ਰਾਤ ਨੂੰ ਵੀ, ਦੌਤ ਸੂਰਜ ਦੇ ਚੜ੍ਹਦਿਆਂ ਹੋਇਆਂ ਵੀ, ਦਿਨੇ ਵੀ ਉਦੇ ਹੋਇਆਂ ਸੂਰਜ ਦੇ, ਹਰ ਵਕਤ ਮਹਾਰਾਜ ਦੇ ਨਾਮ ਨੂੰ ਸਵਾਰਨਾ ਚਾਹੀਦਾ, ਕਦੇ ਵੀ ਭੁਲਾਉਣਾ ਨਹੀਂ ਚਾਹੀਦਾ। ਅਵਿਦਿਆ ਰੂਪੀ ਰਾਤ ਫਿਰ ਨਿਵਰਤ ਹੋ ਜਾਂਦੀ ਹੈ, ਗਿਆਨ ਰੂਪੀ ਦਿਨ ਦੌਤ ਚੜ੍ਹ ਜਾਂਦਾ ਹੈ। ਇਉਂ ਜਿਹੜਾ ਨਾਮ ਨੂੰ ਸਵਾਰਦਾ ਹੈ।
ਜਿਉ ਤੂੰ ਰਾਖੈ ਤਿਉ ਰਹਾ।
ਹੇ ਪਰਮੇਸ਼ਰ, ਜਿਵੇਂ ਆਪ ਸਾਨੂੰ ਪਿੱਛੇ ਰੱਖਦੇ ਸੀ ਉਵੇਂ ਰਹਿੰਦੇ ਸੀ, ਜਿਵੇਂ ਤੂੰ ਆਪ ਹੁਣ ਰੱਖਦਾ ਉਸੇ ਪ੍ਰਕਾਰ ਸਾਡਾ ਰਹਿਣਾ ਹੁੰਦਾ ਹੈ।
ਹਰ ਨਾਮ ਆਧਾਰਾ।
ਸਾਨੂੰ ਮਹਾਰਾਜ ਆਪਦੇ ਨਾਮ ਦਾ ਆਸਰਾ ਹੈ, ਆਪਦੇ ਨਾਮ ਦਾ ਆਸਰਾ ਬਖਸ਼ੋ ਸਾਡੇ ਤਾਈਂ।
ਅੰਤ ਸਖਾਈ ਪਾਇਆ।
ਅੰਤ ਨੂੰ ਸਹਾਇਤਾ ਕਰਨ ਵਾਲਾ ਤੇਰਾ ਨਾਮ ਹੀ ਹੈ, ਸੱਚੇ ਪਾਤਸ਼ਾਹ ਪ੍ਰਾਪਤ ਕੀਤਾ ਹੈ।
ਜਨ ਮੁਕਤ ਦੁਆਰਾ।
ਜਨਾਂ ਨੂੰ ਮੁਕਤੀ ਦਾ ਦੁਆਰਾ ਗਿਆਨ ਪ੍ਰਾਪਤ ਹੋਇਆ ਨਾਮ ਕਰਕੇ। ਦੁਆਰਾ ਸੰਸਾਰ ਤੋਂ ਦੇਹਾਂ ਦੁਆਰੇ ਨੌ ਗੋਲਕਾਂ ਵਾਲੀ ਦੇਹ ਤੋਂ ਵੀ ਜਨ ਮੁਕਤ ਹੋ ਗਏ ਹਨ।
ਜਨਮ ਮਰਨ ਦੁਖ ਮੇਟਿਆ,
ਇਹ ਜਿਹੜਾ ਜੰਮਣ ਦਾ ਦੁੱਖ ਸੀ, ਮਰਨ ਦਾ ਦੁੱਖ ਸੀ, ਇਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੇਟ ਲਿਆ ਹੈ।
ਜਪ ਨਾਮ ਮੁਰਾਰੇ।
ਮੁਰਾਰੀ ਪਰਮੇਸ਼ਰ ਦੇ ਨਾਮ ਦਾ ਜਾਪ ਕਰਦੇ ਹਾਂ।
ਨਾਨਕ ਨਾਮ ਨਾ ਵੀਸਰੈ,
ਸਤਿਗੁਰੂ ਜੀ ਕਹਿੰਦੇ, ਹੇ ਮਹਾਰਾਜ, ਆਪਦਾ ਅੰਮ੍ਰਿਤ ਨਾਮ ਨਾ ਸਾਨੂੰ ਕਦੇ ਭੁੱਲੇ।
ਪੂਰਾ ਗੁਰ ਤਾਰੇ।
ਇਹ ਉਪਦੇਸ਼ ਪੂਰਨ ਗੁਰਾਂ ਨੂੰ ਦਿੱਤਾ ਹੈ। ਜੋ ਗੁਰੂ ਸਾਹਿਬ ਦੇ ਦੇਸ਼ ਨੂੰ ਕਮਾਉਂਦੇ ਹੈ, ਉਹਨਾਂ ਨੂੰ ਪੂਰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਗੁਰੂ ਅੰਗਦ ਸਾਹਿਬ ਦਸਵੇਂ ਪਾਤਸ਼ਾਹੀਆਂ ਉਹਨਾਂ ਨੂੰ ਤਾਰ ਦਿੰਦੀਆਂ ਅੰਮ੍ਰਿਤ ਨੂੰ ਬਾਣੀ ਦੁਆਰਾ। ਉਹ ਤਾਰੇ ਜਹਾਜ਼ ਬਣ ਜਾਂਦੇ ਜੀਵਨ। ਪੂਰਨ ਗੁਰੂ ਨੂੰ ਤਾਰ ਦਿੱਤੇ ਹਨ ਪੁਰਖ।
ਆਸਾ ਮਹੱਲਾ ਤੀਜਾ, ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਾਸਤ ਵੇਦ ਸਿਮਰਤ ਸਰ ਤੇਰਾ।
ਸਤਿਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਜਿਸ ਵਕਤ ਅਕਬਰ ਦੇ ਬੇਨਤੀ ਕਰਨ ਤੋਂ ਕਿ ਮਹਾਰਾਜ ਮੈਂ ਜੇਜੀਆ ਨਹੀਂ ਲਾਵਾਂਗਾ, ਆਪ ਤੀਰਥਾਂ ਤੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ, ਇਹ ਕਰਮਕਾਂਡੀ ਲੋਕ ਆਪ ਨਾਲ ਈਰਖਾ ਕਰਦੇ ਐ, ਮੇਰੇ ਕੋਲ ਸ਼ਿਕਾਇਤ ਕਰਦੇ ਐ, ਇਹਨਾਂ ਨੂੰ ਸੱਚੇ ਪਾਤਸ਼ਾਹ ਗੁਰਮਤਿ ਦੇ ਪ੍ਰਚਾਰ ਦੁਆਰਾ ਆਪ ਸਿੱਧੇ ਰਸਤੇ ਪਾਓ। ਉਸ ਵੇਲੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੂੰ ਤੁਖਾਰੀ ਦੇ ਸੰਤਾਂ ਵਿੱਚ ਗੁਰੂ ਰਾਮਦਾਸ ਸਾਹਿਬ ਜੀ ਨੂੰ ਬਚਨ ਕੀਤੇ ਹੈ, ਤੀਰਥ ਉਦਮ ਸਤਿਗੁਰ ਕੀਆ ਸਭ ਲੋਕ ਉਧਰਨ ਅਰਥਾ। ਸਾਰਿਆਂ ਲੋਕਾਂ ਦੇ ਉਧਾਰ ਵਾਸਤੇ ਮਹਾਰਾਜ ਤੀਰਥਾਂ ਤੇ ਜਾਣ ਦਾ ਉਦਮ ਕੀਤਾ। ਜਦੋਂ ਗੁਰੂ ਮਹਾਰਾਜ ਸਾਹਿਬ ਜੀ ਕੁਰੂਕਸ਼ੇਤਰ ਤੋਂ ਅੱਗੇ ਜਮਨਾ ਤੋਂ ਹਰਿਦੁਆਰ ਸੱਚੇ ਪਾਤਸ਼ਾਹ ਪਹੁੰਚੇ ਹਨ, ਉੱਥੇ ਸਤਿਗੁਰੂ ਸਾਹਿਬ ਜੀ ਦਾ ਗੁਰਦੁਆਰਾ ਹੈ, ਤੀਜੇ ਪਾਤਸ਼ਾਹ ਜੀ ਦਾ ਕਨਖਲ ਦੇ ਅੰਦਰ ਹੈ। ਇੱਥੇ ਗਰੀਬ ਨਵਾਜ ਜੀ ਪਹੁੰਚੇ ਹਨ। ਇੱਥੇ ਖੜ ਦਰਸ਼ਨੀ ਦਰਸ਼ਨਾਂ ਨੂੰ ਆ ਕੇ ਨਿਹਾਲ ਹੋਏ, ਸਤਿਗੁਰਾਂ ਦੇ ਦੀਦਾਰ ਕਰਕੇ ਬੜੇ ਪਰਮ ਪਦ ਨੂੰ ਪ੍ਰਾਪਤ ਕੀਤਾ। ਸਾਰਿਆਂ ਦੀ ਜਿਹੀ ਜੀ ਭਾਵਨਾ ਸੀ, ਵਿਸ਼ਨੂੰ ਉਪਾਸਕਾਂ ਨੂੰ ਵਿਸ਼ਨੂੰ ਰੂਪ ਕਰਕੇ ਦਿਸੇ, ਰਾਮਚੰਦਰ ਦੇ ਉਪਾਸਕਾਂ ਨੂੰ ਸ੍ਰੀ ਰਾਮਚੰਦਰ ਰੂਪ ਕਰਕੇ ਦਿਸੇ, ਕ੍ਰਿਸ਼ਨ ਦੇ ਉਪਾਸਕਾਂ ਨੂੰ ਕ੍ਰਿਸ਼ਨ ਰੂਪ ਕਰਕੇ ਦਿਸੇ। ਇਸ ਪ੍ਰਕਾਰ ਸਾਧ ਸੰਗਤ ਜੀ ਸਾਰੀ ਦੁਨੀਆ ਮੋਹੀ ਗਈ। ਉਸ ਵੇਲੇ ਗੁਰੂ ਸਾਹਿਬ ਜੀ ਨੇ ਉਹ ਸੰਗਤ ਦੀ ਇਕੱਤਰਤਾ ਤੇ ਹਰਿਦੁਆਰ ਬੈਠੇ ਹੋਏ ਨੇ, ਜਿੱਥੇ ਮਹਾਰਾਜ ਸਾਹਿਬ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਉੱਥੇ ਬੈਠ ਕੇ ਪਵਿੱਤਰ ਉਪਦੇਸ਼ ਬਖਸ਼ਿਆ ਹੈ।
ਆਸਾ ਮਹੱਲਾ ਤੀਜਾ, ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਾਸਤ ਵੇਦ ਸਿਮਰਤ ਸਰ ਤੇਰਾ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸਾਸਤ ਵੇਦ ਸਿਮਰਤ ਸਰ ਤੇਰਾ।
ਇਹ ਸੱਚੇ ਪਾਤਸ਼ਾਹ ਜਿਹੜੇ ਛੇ ਸ਼ਾਸਤਰ ਹਨ, ਚਾਰ ਵੇਦ ਹਨ, ਸਤਾਈ ਸਿਮਰਤੀਆਂ ਹਨ, ਇਹ ਤਾਂ ਇੱਕ ਸੱਚੇ ਪਾਤਸ਼ਾਹ ਇੱਕ ਤੇਰਾ ਸਰ ਸਮੁੰਦਰ ਆ ਬਣਿਆ ਹੋਇਆ।
ਸੁਰਸਰੀ ਚਰਨ ਸਮਾਣੀ।
ਇਹ ਜਿਹੜੀ ਗੰਗਾ ਹੈ ਸੱਚੇ ਪਾਤਸ਼ਾਹ, ਇਹ ਤੇਰੇ ਬਾਵਨ ਰੂਪ ਧਾਰ ਕੇ ਜਿਸ ਵਕਤ ਬ੍ਰਹਮ ਲੋਕ ਵਿੱਚ ਗਏ ਸੀ, ਉਸ ਵਕਤ ਬ੍ਰਹਮਾ ਨੇ ਚਰਨ ਧੋ ਕੇ ਕਮੰਡਲਾਂ ਦੇ ਵਿੱਚ ਪਾ ਲਏ ਸੀ। ਜਿਸ ਵੇਲੇ ਸੱਗੜ ਦੇ ਸੱਤਵੇਂ ਥਾਂ ਭਗੀਰਥ ਨੇ ਲਿਆਂਦੀ ਸੀ ਆਪਣੇ ਪਿਤਰਾਂ ਦਾ ਉਧਾਰ ਕਰਨ ਵਾਸਤੇ, ਉਸ ਵੇਲੇ ਉਹ ਤੁਹਾਡੇ ਚਰਨਾਂ ਦੀ ਨਖ ਪ੍ਰਸੇਵ ਜਾ ਕੇ ਸੁਰਸਰੀ ਨਹੁੰਆਂ ਦਾ ਮੁੜਕਾ ਜਿਹਦੀ ਆਪਦੀ ਗੰਗਾ ਹੈ, ਕਿਉਂ ਮਹਾਰਾਜ ਆਪਦੇ ਚਰਨਾਂ 'ਚ ਸਮਾਈ ਹੋਈ ਜਿਹੜੀ ਗੰਗਾ ਹੈ, ਇਹ ਮਾਤ ਲੋਕ ਵਿੱਚ ਆਈ ਤੇ ਸਾਧ ਸੰਗਤ ਦੀ ਧੂੜ ਨੂੰ ਚਾਹੁੰਦੀ ਹੈ। ਇਸ ਪ੍ਰਕਾਰ ਗੰਗਾ ਵੀ ਮਹਾਰਾਜ ਆਪਦੇ ਚਰਨਾਂ 'ਚ ਸਮਾਈ ਹੋਈ ਹੈ, ਆਪਦੇ ਚਰਨਾਂ 'ਚ ਲੀਨ ਹੋਈ ਹੈ, ਤੇਰੇ ਚਰਨਾਂ ਦੀ ਓਟ ਰੱਖਦੀ ਹੈ।
ਸਾਖਾ ਤੀਨ ਮੂਲ ਮਤ ਰਾਵੈ।
ਸਾਖਾ ਤੀਨ ਮੂਲ ਮਤ ਰਾਵਾ, ਤਿੰਨ ਸਾਖਾ ਜਿਸ ਵਿੱਚ ਕਰਮ ਤੇ ਉਪਾਸਨਾ ਗਿਆਨ ਹੈ। ਇਹ ਤਿੰਨ ਸਾਖਾਂ ਵਾਲਾ ਜਿਹੜਾ ਵੇਦ ਹੈ, ਉਹ ਵੀ ਇਸ ਗੱਲ ਨੂੰ ਕਹਿੰਦਾ ਹੈ ਕਿ ਮੂਲ ਰੂਪ ਜੋ ਪਰਮੇਸ਼ਰ ਹੈ, ਉਹ ਉਸ ਨੂੰ ਮਤੀ ਬੁੱਧੀ ਕਰਕੇ ਉਚਾਰਨਾ ਚਾਹੀਦਾ। ਉਸ ਵਾਹਿਗੁਰੂ ਵਿੱਚ ਹਰ ਵਕਤ ਜੁੜੇ ਰਹਿਣਾ ਚਾਹੀਦਾ ਹੈ।
ਤੂੰ ਤਾਂ ਸਰਬ ਵਿਡਾਣੀ।
ਇਹ ਮਹਾਰਾਜ ਤ੍ਰਿਗੁਣ ਵਿਸ਼ਿਆ ਵੇਦਾ, ਵੇਦ ਤਿੰਨਾਂ ਗੁਣਾਂ ਨੂੰ ਵਿਸ਼ੇ ਕਹਿੰਦਾ ਕਰਦਾ ਹੈ। ਤੂੰ ਤਾਂ ਸਾਰਿਆਂ 'ਚ ਹੀ ਅਚਰਜ ਰੂਪ ਹੈ ਸੱਚੇ ਪਾਤਸ਼ਾਹ। ਸਾਸਤ ਵੇਦ ਸਿਮਰਤ ਸਭ ਤੇਰਾ, ਸਾਜ ਉਹ ਸਤ ਸਰੂਪ ਹੈ। ਸਾਸਤ ਉਹਨੂੰ ਕਹੀਦਾ ਜੋ ਵੇਦ ਦੀ ਸਾਸਨਾ ਨੂੰ ਆਗਿਆ ਨੂੰ ਕਥਨ ਕਰੇ, ਉਹਨੂੰ ਸ਼ਾਸਤਰ ਕਹੀਦਾ ਹੈ। ਅਤੇ ਸਿਮਰਤੀ ਜਿਹੜੀ ਵੇਦ ਦੇ ਅਰਥ ਨੂੰ ਦੁਬਾਰਾ ਚੇਤੇ ਕਰਾਵੇ, ਉਹਨੂੰ ਸਿਮਰਤੀ ਕਹੀਦੀ ਹੈ। ਵੇਦ ਨਾਮ ਗਿਆਨ ਦਾ ਹੁੰਦਾ ਹੈ। ਇਸ ਪ੍ਰਕਾਰ ਸਾ ਸਤ ਜੋ ਸਤ ਸਰੂਪ ਪਰਮੇਸ਼ਰ ਹੈ, ਉਹਦੇ ਤਾਈਂ ਵੇਦ ਨਾਮ ਜਾਣ ਕਰਕੇ ਗਿਆਨ ਨੂੰ ਸਿਮਰਤ ਸਿਮਰਨਾ ਕਰੇ ਜਿਹੜਾ, ਐਸੀ ਜਿਹੜੀ ਸਤਸੰਗਤ ਹੈ, ਇਹ ਤੇਰਾ ਇੱਕ ਮਹਾਰਾਜ ਸਮੁੰਦਰ ਹੈ ਸੱਚੇ ਪਾਤਸ਼ਾਹ ਬਣਿਆ ਹੋਇਆ। ਸੰਗਤ ਚ ਮਿਲ ਕਰਕੇ ਸੁਰਸਰੀ ਜਿਹੜੀ ਭਗਤੀ ਕਰਨੀ ਹੈ, ਆਪਦੇ ਚਰਨਾਂ 'ਚ ਬਿਰਤੀ ਸਮਾਉਣੀ ਹੈ, ਇਹੋ ਹੀ ਗੰਗਾ ਜੀ ਹੈ।
ਸੁਰਸਰੀ ਚਰਨ ਸਮਾਣੀ।
ਇਸ ਵਿੱਚ ਹੀ ਇਸ਼ਨਾਨ ਕਰਨਾ ਹੈ। ਇਸ ਪ੍ਰਕਾਰ ਸੱਚੇ ਪਾਤਸ਼ਾਹ ਤੇਰੀ ਭਗਤੀ ਜੁੜ ਕੇ ਨਿਹਾਲ ਹੋਣਾ ਹੈ। ਅਤੇ ਸ਼ਾਸਤਰ ਵੇਦ ਸਿਮਰਤ ਸਭ ਤੇਰਾ, ਜਿਸ ਨੂੰ ਛੇ ਸ਼ਾਸਤਰ ਨੇਤ ਨੇਤ ਕਰਕੇ ਕਹਿੰਦੇ ਹੈ, ਚਾਰੇ ਵੇਦ ਨੇਤ ਨੇਤ ਕਰਕੇ ਕਹਿੰਦੇ ਹੈ, ਸਿਮਰਤੀਆਂ ਵੀ ਬੇਅੰਤ ਬੇਅੰਤ ਕਹਿੰਦੇ ਹੈ, ਉਹ ਤੇਰਾ ਸਰ ਹੈ ਬ੍ਰਹਮ ਸਮੁੰਦਰ ਰੂਪ ਤੇਰਾ ਸਰੂਪ ਹੈ ਜੋ
ਸੁਰਸਰੀ ਚਰਨ ਸਮਾਣੀ।
ਜਿਨ੍ਹਾਂ ਨੇ ਸੁਰ ਦੇਵਤਿਆਂ ਦੀ ਨਦੀ ਮੰਨੀ ਹੈ ਗੰਗਾ, ਗੰਗਾ ਦੀ ਨਿਆਈ ਬਿਰਤੀ, ਜਿਨ੍ਹਾਂ ਦੀ ਬਿਰਤੀ ਮਹਾਰਾਜ ਤੇਰੇ ਸਮੁੰਦਰ ਸਰੂਪ ਪਰਮੇਸ਼ਰ ਆਪਦੇ ਚਰਨਾਂ ਅਧਿਸ਼ਟਾਨ ਸਰੂਪ ਦੇ ਚਰਨਾਂ ਵਿੱਚ ਸਮਾਈ ਲੀਨ ਹੋ ਗਈ ਹੈ।
ਸਾਖਾ ਤੀਨ ਮੂਲ ਮਤ ਰਾਵੈ।
ਉਹ ਸੱਚੇ ਪਾਤਸ਼ਾਹ ਕਹਿੰਦੇ ਤਿੰਨ ਸਾਖਾ, ਤਿੰਨ ਗੁਣ, ਤਿੰਨ ਸਾਖਾਂ ਬਣੀਆਂ ਹੋਈਆਂ ਹਨ ਤੇ ਤਿੰਨਾਂ ਗੁਣਾਂ ਦਾ ਮੂਲ ਰੂਪ ਜੋ ਕਾਰਨ ਬ੍ਰਹਮ ਤੂੰ ਹੈ, ਉਹ ਮਤੀ ਕਰਕੇ ਮਹਾਤਮਾ ਉਚਾਰਦੇ ਹਨ।
ਤੂੰ ਤਾਂ ਸਰਬ ਵਿਡਾਣੀ,
ਤੂੰ ਤਾਂ ਹੇ ਪਰਮਾਤਮਾ ਪਰਮੇਸ਼ਰ ਸਾਰਿਆਂ 'ਚ ਅਚਰਜ ਰੂਪ ਹੈ, ਬੇਅੰਤ ਰੂਪ ਹੈ। ਸਾਖਾ ਤੀਨ, ਇਸੇ ਪ੍ਰਕਾਰ ਤਿੰਨ ਸਾਖਾ ਉਗਾਹੀਆਂ ਦਿੰਦੇ ਵੇਦ, ਕਰਮ ਉਪਾਸਨਾ ਗਿਆਨ। ਜਿਹੜੇ ਤਾਮਸੀ ਪੁਰਖ ਉਹ ਕਰਮ ਕਰਦੇ ਹੈ, ਜਿਹੜੇ ਰਾਜਸੀ ਉਪਾਸਨਾ ਕਰਦੇ ਹੈ, ਜਿਹੜੇ ਸਾਂਤਕੀ ਉਹ ਗਿਆਨ ਦਾ ਕਥਨ ਕਰਦੇ ਹੈ। ਇਸ ਪ੍ਰਕਾਰ ਤਿੰਨ ਪ੍ਰਕਾਰ ਦੀਆਂ ਸਾਖਾ ਵਾਲੇ ਜਿਹੜੇ ਹਨਗੇ, ਸਾਡੀ ਤਾਂ ਮਾਰਾ ਮੂਲ ਰੂਪ ਨੂੰ ਸਾਡੀ ਮਤੀ ਉਚਾਰਦੀ ਹੈ। ਫਿਰ ਮੁੱਢ ਰੂਪ ਪਰਮੇਸ਼ਰ ਤੈਨੂੰ ਉਚਾਰਨ ਤੇ ਲੱਗੇ ਹੋਏ ਹਾਂ ਅਸੀਂ ਤਾਂ। ਸਾਖਾ ਤੀਨ ਉੱਤਮ ਮੱਧਮ ਕਨਿਸ਼ਟ ਜੋ ਤਿੰਨ ਹਨਗੇ, ਸਾਖਾ ਤੀਨ ਤਿੰਨ ਜੋ ਦੇਵਤੇ ਆ ਬ੍ਰਹਮਾ ਵਿਸ਼ਨੂੰ ਸ਼ਿਵ ਜੀ, ਇਹ ਜਿਸ ਦੀ ਸਾਖ ਉਗਾਹੀ ਦਿੰਦੇ ਕਿ ਸਾਨੂੰ ਪੈਦਾ ਕਰਨ ਵਾਲਾ ਹੈ, ਉਹ ਮੂਲ ਰੂਪ ਹੈ ਪਰਮੇਸ਼ਰ, ਜੋ ਤਿੰਨਾਂ ਦੇਵਤਿਆਂ ਦਾ ਵੀ ਆਦਿ ਹੈ। ਬ੍ਰਹਮਪਾਤੀ ਬਿਸੰਦਾਰੀ ਫੂਲ ਸ਼ੰਕਰ ਦੇਵ, ਉਹ ਜਿਸ ਪਰਮੇਸ਼ਰ ਨੇ ਰਚੇ ਹਨਗੇ, ਉਹ ਇਹ ਸਾਖਾਂ ਡਾਹਣੀਆਂ ਦੀ ਨਹੀਂ ਆਈ, ਉਹ ਸਾਰਿਆਂ ਦਾ ਮੂਲ ਰੂਪ ਪਰਮੇਸ਼ਰ ਹੈ। ਉਸ ਨੂੰ ਗੁਰਾਂ ਦੀ ਮਤ ਸਿੱਖਿਆ ਕਰਕੇ ਰਾਵਾ ਉਚਾਰਨ ਕਰਦੇ ਹਾਂ ਅਸੀਂ।
ਤੂੰ ਤਾਂ ਸਰਬ ਵਿਡਾਣੀ।
ਹੇ ਪਰਮੇਸ਼ਰ, ਤੂੰ ਤਾਂ ਪਹਿਲਾਂ ਹੀ ਸਾਰਿਆਂ ਤੋਂ ਅਚਰਜ ਹੈ, ਅੱਗੇ ਹੀ ਬ੍ਰਹਮਾ ਵਿਸ਼ਨੂੰ ਆਦਿਕ ਤੇਰਾ ਅੰਤ ਨਹੀਂ ਪਾ ਸਕਦੇ, ਬੇਅੰਤ ਹੈ ਹੇ ਪਰਮੇਸ਼ਰ।
ਤਾ ਕੇ ਚਰਨ ਜਪੈ ਜਨ ਨਾਨਕ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਤਿਸ ਆਪ ਕੇ ਚਰਨ ਜੋ ਪੂਜਨੀਕ ਅਧਿਸ਼ਟਾਨ ਸਰੂਪ ਹੈ, ਉਹਨਾਂ ਦਾ ਜਾਪ ਕਰਦੇ ਹਾਂ। ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਅਸੀਂ ਜਾਣੋ ਇਹ ਧੁਰ ਕੀ ਬਾਣੀ ਅਮਰ ਕਰਨ ਵਾਲੀ ਸਤਨਾਮ ਰੂਪ ਬਾਣੀ ਨੂੰ ਬੋਲਦੇ ਹਾਂ, ਉਚਾਰਦੇ ਹਾਂ।
ਬੋਲੇ ਅੰਮ੍ਰਿਤ ਬਾਣੀ। ਰਹਾਉ ਤੇਤੀਸ ਕਰੋੜੀ ਦਾਸ ਤੁਮਾਰੇ,
ਹੇ ਪਰਮੇਸ਼ਰ, ਤੇਤੀ ਕਰੋੜ ਜਿਹੜੇ ਦੇਵਤੇ ਹੈ ਬ੍ਰਹਮਾ ਦੇ ਸੰਕਲਪ ਨਾਲ ਪੈਦਾ ਹੋਏ ਅਜਾਨ ਸੰਗਿਆ ਵਾਲੇ, ਉਹ ਤੇਰੇ ਸਾਰੇ ਹੀ ਸੇਵਕ ਹਨ।
ਰਿੱਧ ਸਿੱਧ ਪ੍ਰਾਣ ਆਧਾਰੀ।
ਕੋਈ ਰਿੱਧੀਆਂ ਦੀ ਇੱਛਾ ਕਰਨ ਵਾਲੇ ਰਿੱਧੀਆਂ ਵਾਲੇ, ਕੋਈ ਸਿੱਧੀਆਂ ਦੀ ਇੱਛਾ ਕਰਨ ਵਾਲੇ ਸਿੱਧ ਪੁਰਖ, ਸਾਰਿਆਂ ਦੇ ਪ੍ਰਾਣ ਦਾ ਆਸਰਾ ਰੂਪ ਆਪ ਹੀ ਹੈ ਪਰਮੇਸ਼ਰ।
ਤਾ ਕੇ ਰੂਪ ਨਾ ਜਾਹੀ ਲਖਣੇ,
ਕਈਆਂ ਨੇ ਆਪਦੇ ਰਿੱਧੀਆਂ ਪ੍ਰਾਣ ਦਾ ਆਸਰਾ ਮੰਨੀਆਂ ਸਿੱਧਾਂ ਨੇ, ਕਈਆਂ ਨੇ ਸਿੱਧੀਆਂ ਆਪਦੇ ਪ੍ਰਾਣ ਦਾ ਆਸਰਾ ਮੰਨਿਆ। ਹੇ ਪ੍ਰਾਣ ਆਧਾਰੀ ਪਰਮੇਸ਼ਰ,
ਤਾ ਕੇ ਰੂਪ ਨਾ ਜਾਹੀ ਲਖਣੇ।
ਉਹਨਾਂ ਦੇ ਕਿੰਨੇ ਆਕਾਰ ਦੇ ਰੂਪਾਂ ਦੇ ਉਪਾਸਨਾ ਕਰਨ ਵਾਲੇ ਹੈ। ਕੋਈ ਰਾਜਸੀ ਹੈ, ਕੋਈ ਤਾਮਸੀ ਹੈ, ਕੋਈ ਸਾਂਤਕੀ ਹੈ, ਅਤੇ ਉਹਨਾਂ ਦੇ ਰੂਪ ਆਕਾਰ ਚੁਰਾਸੀ ਲੱਖ ਜੂਨ ਦੇ ਜਿਹੜੇ ਹੈ ਲਖਣੇ ਨਹੀਂ ਜਾਏ, ਜਾਣੇ ਨਹੀਂ ਜਾਂਦੇ ਹਨ।
ਕਿਆ ਕਰ ਆਖ ਵਿਚਾਰੀ,
ਕੀ ਉਹਨਾਂ ਦੀ ਵਾਸ਼ਨਾ ਕਹੀ ਜੀ ਹੈ, ਕਹੀ ਜੀ ਉਹਨਾਂ ਦੀ ਉਪਾਸਨਾ ਹੈ, ਕਹੀ ਜੀ ਉਹਨਾਂ ਦੀ ਕਰਨੀ ਹੈ, ਇਹ ਕੀ ਉੱਚਾ ਆਖ ਕਰਕੇ ਮੁਖ ਦੁਆਰਾ ਵਿਚਾਰ ਦਸੀਏ, ਤੂੰ ਆਪ ਹੀ ਜਾਣਦਾ ਹੈ ਪਰਮੇਸ਼ਰ। ਇਸ ਆਪ ਦੇ ਰੂਪ ਨੂੰ ਉਹ ਲਖ ਨਹੀਂ ਸਕਦੇ। ਤਾਂ ਕਿ ਤਿੰਨ ਤੇਤੀ ਕਰੋੜ ਦੇਵਤੇ ਜਿਹੜੇ ਰਿੱਧੀਆਂ ਸਿੱਧੀਆਂ ਦੇ ਪ੍ਰਾਣਾਂ ਦੇ ਆਸਰਾ ਮੰਨਣ ਵਾਲੇ, ਇਸ ਆਪ ਦੇ ਰੂਪ ਨੂੰ ਲਖਣਾ ਨਹੀਂ ਉਹ ਜਾਣਦੇ ਹਨ, ਆਪਦੀਆਂ ਦੇਹਾਂ ਦੀ ਪੂਜਾ 'ਚ ਹੀ ਪੈ ਗਏ ਹੈ।
ਕਿਆ ਕਰ ਆਖ ਵਿਚਾਰੀ।
ਉਹਨਾਂ ਦੀ ਅਖਿਆਣਾ ਦੁਆਰਾ ਕੀ ਵਿਚਾਰ ਆਖੀਏ ਮਹਾਰਾਜ, ਜਿਹੜੇ ਪਈ ਮਾਇਆ ਦੇ ਮੋਹ ਵਿੱਚ ਗਏ ਹਨ।
ਤੀਨ ਗੁਣਾ ਤੇਰੇ ਜੁਗ ਹੀ ਅੰਤਰ।
ਇਹ ਤਿੰਨ ਗੁਣ ਜਿਹੜੇ ਬਣਾਏ ਹੈ, ਰਜੋ ਤਮੋ ਸਤੋ, ਤੇ ਯੁੱਗ ਚਾਰ ਹਨਗੇ। ਇਹਨਾਂ ਦੇ ਅੰਤਰ ਸਾਰਿਆਂ ਦੇ ਜੀਵ ਵਰਤਦੇ ਆ, ਰਾਜਸੀ ਤਾਮਸੀ ਸਾਂਤਕੀ। ਸਤੋ ਗੁਣ ਚ ਵਰਤਣ ਵਾਲੇ ਬ੍ਰਾਹਮਣ ਕਹਾਉਂਦੇ ਹੈ, ਸਤੋ ਤੇ ਰਜੋ ਚ ਵਰਤਣ ਵਾਲੇ ਛਤਰੀ ਕਹਾਉਂਦੇ ਹੈ, ਰਜੋ ਗੁਣ ਚ ਵਰਤਣ ਵਾਲੇ ਇਕੱਲੇ ਬੈਸ ਕਹਾਉਂਦੇ ਹੈ, ਅਤੇ ਰਜੋ ਤੇ ਸਤੋ ਵਿੱਚ ਤਮੋ ਚ ਵਰਤਣ ਵਾਲੇ ਸ਼ੂਦਰ ਕਹਾਉਂਦੇ ਹੈ, ਇਕੱਲੇ ਤਮੋ ਚ ਵਰਤਣ ਵਾਲੇ ਚੰਡਾਲ ਕਹਾਉਂਦੇ ਹੈ। ਕਿਉਂ ਮਹਾਰਾਜ ਯੁੱਗ ਚਾਰੇ ਸਾਰਿਆਂ ਜੀਆਂ ਦੇ ਅੰਦਰ ਵਰਤਦੇ ਹੈ। ਤੀਨ ਗੁਣਾਂ ਤੇ ਯੁੱਗ ਹੀ ਅੰਤਰ, ਸਾਰੇ ਜੀਆਂ ਦੇ ਅੰਦਰ ਯੁੱਗ ਤੇ ਤਿੰਨ ਗੁਣ ਵਰਤ ਰਹੇ ਹੈ। ਜਦੋਂ ਸਤੋ ਗੁਣ ਦੇ ਸਹਿਤ ਹੁੰਦੇ ਉਦੋਂ ਬ੍ਰਾਹਮਣਾਂ ਦਾ ਰਾਜ ਹੁੰਦਾ ਹੈ, ਉਦੋਂ ਸਤਯੁਗ ਹੁੰਦਾ ਹੈ। ਜਦੋਂ ਇਹ ਜੀਵ ਰਜੋ ਤੇ ਸਤੋ ਦੇ ਸਹਿਤ ਹੁੰਦੇ ਉਹ ਤ੍ਰੇਤਾ ਹੁੰਦਾ ਹੈ। ਜਦੋਂ ਇਹ ਰਜੋ ਤੇ ਸਤ ਤਮੋ ਰਜੋ ਦੇ ਸਹਿਤ ਹੁੰਦੇ ਹੈ ਉਦੋਂ ਦੁਆਪਰ ਹੁੰਦਾ ਹੈ। ਜਦੋਂ ਮਹਾਰਾਜ ਇਹ ਤਮੋ ਤੇ ਰਜੋ ਦੇ ਸਹਿਤ ਹੁੰਦੇ ਹੈ ਉਦੋਂ ਕਲਯੁਗ ਹੁੰਦਾ ਹੈ। ਇਉਂ ਯੁੱਗ ਸਾਰਿਆਂ ਦੇ ਅੰਦਰ ਵਰਤ ਰਹੇ ਹੈ। ਤਿੰਨ ਗੁਣ ਤੇ ਚਾਰੇ ਯੁੱਗ ਸਾਰਿਆਂ ਦੇ ਅੰਦਰ ਵਰਤ ਰਹੇ ਹਨ।
ਚਾਰੇ ਤੇਰੀਆ ਖਾਣੀ।
ਇਹ ਚਾਰ ਖਾਣੀਆਂ ਵੀ ਤੇਰੀਆਂ ਬਣਾਈਆਂ ਹੋਈਆਂ, ਅੰਡਜ ਜੇਰਜ ਸੇਤਜ ਉਤਭੁਜ। ਅੰਡੇ ਤੋਂ ਜੈ ਪੈਦਾ ਹੋਣ ਵਾਲੀ ਅੰਡਜ ਖਾਣੀ ਹੈ, ਜੇਰ ਤੋਂ ਪੈਦਾ ਹੋਣ ਵਾਲੀ ਜੇਰਜ ਖਾਣੀ ਹੈ, ਉਤਭੁਜ ਉਤਾਹਾਂ ਨੂੰ ਭੰਨ ਕੇ ਬਿਰਛ ਆਦਿਕ ਪੈਦਾ ਹੋਣ ਵਾਲੀ ਉਤਭੁਜ ਖਾਣੀ ਹੈ, ਅਤੇ ਇਸੇ ਪ੍ਰਕਾਰ ਸੇਤਜ ਮੁੜਕੇ ਤੋਂ ਪੈਦਾ ਹੋਣ ਵਾਲੀ ਸੇਤਜ ਖਾਣੀ ਹੈ। ਇੱਕ ਦਿਵਿਓਪਾਤ ਖਾਣੀ ਹੈ ਜਿਹਦੇ ਚੋਂ ਸਤੋ ਗੁਣ ਕਰਕੇ ਦੇਵਤੇ ਆ ਜਾਨ ਸੰਗਿਆ ਵਾਲੇ, ਰਜੋ ਗੁਣ ਕਰਕੇ ਜੱਛ ਹੈ ਤੇ ਕਿੰਨਰ ਹਨਗੇ, ਤੇ ਤਮੋ ਗੁਣ ਕਰਕੇ ਭੂਤ ਪ੍ਰੇਤ ਆਦਿਕ ਹਨਗੇ। ਇਹ ਦਿਵਿਓਪਾਤ ਖਾਣੀ ਕਹਾਉਂਦੀ ਹੈ। ਇਉਂ ਮਹਾਰਾਜ ਚਾਰ ਹੀ ਖਾਣੀਆਂ ਸੰਸਾਰ ਦੀਆਂ ਤੇਰੀਆਂ ਰਚੀਆਂ ਹਨ।
ਕਰਮ ਹੋਵੈ ਤਾਂ ਪਰਮ ਪਦ ਪਾਈਐ।
ਇਹਨਾਂ ਦੇ ਜੇ ਚੰਗੇ ਕਰਮ ਹੋਣ, ਨਿਸ਼ਕਾਮ ਕਰਮ ਕੀਤੇ ਹੋਣ, ਤਾਂ ਤੇਰੀ ਪਰਮ ਪਦਵੀ ਨੂੰ ਪਾ ਸਕੀਦਾ ਹੈ, ਕੇਵਲ ਮੁਕਤੀ ਨੂੰ।
ਕਥੇ ਅਕਥ ਕਹਾਣੀ।
ਉਹ ਸਤਿਗੁਰੂ ਸਾਹਿਬ ਜੀ ਅਕਥ ਸਰੂਪ ਦੀ ਕਹਾਣੀ ਜੋ ਸ਼ਕਤੀ ਬਿਰਤੀ ਕਰਕੇ ਅਕਥ ਹੈ ਅਤੇ ਲੱਖਣਾ ਬਿਰਤੀ ਕਰਕੇ ਕਥ ਕਹਾਣੀ ਨੂੰ ਕਥਨ ਕਰ ਦਿੰਦੇ ਹਨ। ਸ਼ਕਤੀ ਬਿਰਤੀ ਸਾਹਿਬ ਸੰਗਤ ਜੀ ਪਦ ਦੇ ਅਰਥ ਨਾਲ ਜਿਹੜਾ ਅਰਥ ਨਿਕਲਣਾ ਹੈ, ਤੇ ਇਸ ਦੇ ਇਸ ਦੇ ਨਾਲ ਯੋਜਨਾ ਬਿਰਤੀ ਤੇ ਇਸੇ ਪ੍ਰਕਾਰ ਪਦ ਦੀ ਸ਼ਕਤੀ ਦੇ ਨਾਲ ਅਰਥ ਜਿਹੜਾ ਨਿਕਲਣਾ ਹੈ, ਸ਼ਕਤੀ ਬਿਰਤੀ ਉਸਦੇ ਤਾਈਂ ਕਹੀਦਾ, ਉਹਦੇ ਕਰਕੇ ਕਥਨ ਨਹੀਂ ਕੀਤਾ ਜਾਂਦਾ। ਸੋ ਉਹ ਹੋਣਗੀਆਂ ਇੱਕ ਸ਼ਕਤੀ ਬਿਰਤੀ ਹੈ ਜਿਹੜੀ ਉਹ ਇੱਕ ਰੂੜੀ ਹੈ, ਇੱਕ ਰੂੜੀ ਪਦ ਇੱਕ ਯੋਗ ਹੈ, ਇੱਕ ਯੋਗ ਰੂੜੀ, ਤਿੰਨ ਪ੍ਰਕਾਰ ਦੀ ਹੈ ਸ਼ਕਤੀ ਹੈ ਜਿਹੜੀ। ਯੋਗ ਦੋ ਪਦਾਂ ਦੇ ਜੋੜ ਕਰਕੇ ਯੋਗ ਜਿਹੜਾ ਬਣਨਾ ਹੈ ਇਹ ਯੋਗ ਹੈ।
ਅਤੇ ਰੂੜੀ ਜਿਹੜਾ ਪਦ ਅਰਥ ਵਿੱਚੋਂ ਕੋਈ ਨਾ ਨਿਕਲਣਾ, ਜਿਵੇਂ ਫੌੜਾ ਹੈ, ਜਿਵੇਂ ਰੰਬਾ ਹੈ, ਜਿਵੇਂ ਰੋਟੀ ਹੈ, ਇਹ ਰੂੜੀ ਸ਼ਬਦ ਹਨਗੇ। ਜਿਵੇਂ ਗੜਵਾ ਹੈ, ਇਹ ਰੂੜੀ ਸ਼ਬਦ ਹਨਗੇ। ਅਤੇ ਇੱਕ ਯੋਗ ਰੂੜੀ ਹੈ, ਨਾਲੇ ਯੋਗ ਬਣ ਜਾਣਾ ਤੇ ਨਾਲੇ ਰੂੜੀ ਬਣ ਜਾਣਾ। ਜਿਸ ਪ੍ਰਕਾਰ ਦੇ ਲਗਾਮ, ਲਗਾਮ ਨਾਮ ਲਗਨਤਾ ਤੇ ਲਗਾਮ ਘੋੜੇ ਨੂੰ ਦੇਣ ਵਾਲੀ ਲਗਾਮ ਦਾ ਨਾਮ ਹੈ। ਮੁਹਾਰ ਇਹ ਯੋਗ ਰੂੜੀ ਹੈ। ਮੁਹਾਰ ਮੋਹ ਨੂੰ ਹਾਰ ਦੇਣੀ ਵੀ ਹੈ ਤੇ ਮੁਹਾਰ ਜਿਹੜੀ ਬੋਤੇ ਦੇ ਪਾਈ ਦੀ ਉਹਦਾ ਨਾਮ ਵੀ ਮੁਹਾਰ ਹੈ। ਇਹ ਯੋਗ ਰੂੜੀ ਸ਼ਬਦ ਹੁੰਦੇ ਹੈ। ਇਹ ਸ਼ਕਤ ਬਿਰਤੀ ਚ, ਇਹਦਾ ਨਾਮ ਸ਼ਕਤੀ ਬਿਰਤੀ ਹੈ। ਯੋਗ ਤੇ ਰੂੜੀ ਤੇ ਯੋਗ, ਇਹ ਤਿੰਨਾਂ ਕਰਕੇ ਜਿਹੜੀ ਗੱਲ ਨਾ ਜਾਣੀ ਜਾਵੇ ਉਹ ਸ਼ਕਤੀ ਬਿਰਤੀ ਕਰਕੇ ਜਾਣੀ ਨਹੀਂ ਜਾਂਦੀ, ਤੇ ਲੱਖਣਾ ਬਿਰਤੀ ਕਰਕੇ ਜਿਹੜੀ ਕਹੀ ਜਾਵੇ ਉਹ ਅਕੱਥ ਹੈ। ਇਸ ਪ੍ਰਕਾਰ ਸ਼ਕਤੀ ਬਿਰਤੀ ਕਰਕੇ ਜਿਹੜੀ ਅਕੱਥ ਹੈ, ਉਸ ਅਕੱਥ ਕਥਾ ਦੇ ਤਾਈਂ ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਲੱਖਣਾ ਬਿਰਤੀ ਦੁਆਰਾ।
ਕਥੇ ਅਕਥ ਕਹਾਣੀ।
ਅਕੱਥ ਹੈ ਨਾ ਸ਼ਕਤੀ ਬਿਰਤੀ ਕਰਕੇ, ਉਸ ਕਥਾ ਦੇ ਤਾਈਂ ਲੱਖਣਾ ਬਿਰਤੀ ਕਰਕੇ ਕਥਨ ਕਰਦੇ ਹਨ, ਲੱਖ ਵਿੱਚ ਜਿਸ ਦਾ ਅਰਥ ਹੋਵੇ।
ਤੂੰ ਕਰਤਾ ਕੀਆ ਸਭ ਤੇਰਾ,
ਹੇ ਮਹਾਰਾਜ, ਤੂੰ ਕਰਤਾ ਪੁਰਖ ਹੈ, ਸਾਰਾ ਸੰਸਾਰ ਤੇਰਾ ਹੀ ਪੈਦਾ ਕੀਤਾ ਹੋਇਆ ਹੈ।
ਕਿਆ ਕੋ ਕਰੇ ਪ੍ਰਾਣੀ।
ਕੋਈ ਪ੍ਰਾਣੀ ਪ੍ਰਾਣਾਧਾਰੀ ਜੀਵ ਕੋਈ ਕੀ ਯਤਨ ਕਰ ਸਕਦਾ ਹੈ? ਤੂੰ ਕਿਸੇ ਪ੍ਰਕਾਰ ਵੀ ਸੱਚੇ ਪਾਤਸ਼ਾਹ ਅਗਮ ਅਪਾਰ ਜਾਣਿਆ ਨਹੀਂ ਜਾਂਦਾ।
ਜਾ ਕਉ ਨਦਰ ਕਰਹਿ ਤੂੰ ਆਪਣੀ,
ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਤੂੰ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਕਰ ਦੇਵੇਂ ਨਿਸ਼ਕਾਮ ਕਰਮਾਂ ਕਰਕੇ, ਉਹਨਾਂ ਦੀ ਬਿਰਤੀ ਸਾਈ, ਉਹਨਾਂ ਦੀ ਬਿਰਤੀ ਸੱਚ ਨਾਮ ਵਿੱਚ ਗੁਰਾਂ ਦੁਆਰਾ ਸਮਾਉਂਦੀ ਹੈ।
ਸਾਈ ਸੱਚ ਸਮਾਣੀ। ਨਾਮ ਤੇਰਾ ਸਭ ਕੋਈ ਲੇਤ ਹੈ,
ਨਾਮ ਤਾਂ ਮਹਾਰਾਜ ਸਾਰੇ ਹੀ ਲੈਂਦੇ ਆ, ਸਭ ਕੋਈ ਜਿਹੜੇ ਜਲਸੇ ਵਾਲੇ ਆ ਉਹ ਵੀ ਡੰਡੌਤ ਬੰਦਨਾ ਕਰ ਲੈਂਦੇ ਆ, ਇਉਂ ਸਭ ਕੋਈ ਤੇਰੇ ਨਾਮ ਲੈਂਦੇ ਫਿਰਦੇ ਆ।
ਜੇਤੀ ਆਵਣ ਜਾਣੀ।
ਇਹ ਜਿੰਨੀ ਆਉਣ ਜਾਣ ਵਾਲੀ ਸ੍ਰਿਸ਼ਟੀ ਹੈ, ਨਾਮ ਤਾਂ ਸਾਰੇ ਹੀ ਲੈਂਦੇ ਆ ਤੇਰਾ,
ਜਾ ਤੁਧ ਭਾਵੈ ਤਾਂ ਗੁਰਮੁਖ ਬੂਝੈ,
ਪਰ ਗੁਰਮੁਖਾਂ ਦੀ ਸੰਗਤ ਬਿਨਾਂ ਨਾਮ ਜਪਿਆ ਨਹੀਂ ਜਾਂਦਾ। ਜੇ ਤੈਨੂੰ ਸੱਚੇ ਪਾਤਸ਼ਾਹ ਭਾ ਆਵੇ ਤਾਂ ਗੁਰਮੁਖਾਂ ਨੂੰ ਇਹ ਪੁੱਛੇ ਪੁਰਖ, ਗੁਰਮੁਖਾਂ ਦੀ ਸੰਗਤ ਕਰਕੇ ਨਾਮ ਦਾ ਅਭਿਆਸ ਕਰੇ।
ਹੋਰ ਮਨਮੁਖ ਫਿਰੈ ਇਆਣੀ।
ਹੋਰ ਮਨਮੁਖਾਂ ਦੀ ਸ੍ਰਿਸ਼ਟੀ ਨਾਮ ਤਾਂ ਸਾਰੇ ਲਈ ਜਾਂਦੇ, ਰਾਮ ਰਾਮ ਸਭ ਕੋ ਕਹੇ ਕਹਿਆ ਰਾਮ ਨਾ ਹੋਏ। ਇਸ ਪ੍ਰਕਾਰ ਮਨਮੁਖਾਂ ਦੀ ਸ੍ਰਿਸ਼ਟੀ ਆਣੀ ਤੁਰੀ ਫਿਰਦੀ ਹੈ ਅਗਿਆਤ, ਉਹਨਾਂ ਨੂੰ ਸਮਝ ਨਹੀਂ ਹੈ ਤੇਰੇ ਨਾਮ ਦੀ।
ਚਾਰੇ ਵੇਦ ਬ੍ਰਹਮੇ ਕਉ ਦੀਏ,
ਦੇਖੋ ਚਾਰੇ ਵੇਦ ਜਿਹੜੇ ਆ ਬ੍ਰਹਮਾ ਜੀ ਨੂੰ ਸਫੁਰਨ ਕੀਤੇ ਆਪ ਨੂੰ ਦਿੱਤੇ ਹਨ। ਪਹਿਲਾਂ ਤਿੰਨ ਵੇਦ ਸਨ ਅਤੇ ਚੌਥਾ ਸਰਵਣ ਵੇਦ ਵਿਆਸ ਰਿਸ਼ੀ ਨੂੰ ਪ੍ਰਗਟ ਹੋਇਆ ਸੀ। ਇਸ ਪ੍ਰਕਾਰ ਚਾਰੇ ਵੇਦ ਵਿਆਸ ਜਿਹੜਾ ਬ੍ਰਹਮਾ ਦਾ ਹੀ ਅਵਤਾਰ ਹੈ ਨਾ, ਇਸ ਕਰਕੇ ਬ੍ਰਹਮਾ ਜੀ ਨੂੰ ਸਫੁਰਨ ਕੀਤੇ ਚਾਰੇ ਵੇਦ, ਚਾਰੇ ਮਹਾਵਾਕ।
ਪੜ ਪੜ ਕਰੇ ਵਿਚਾਰੀ।
ਉਹਨਾਂ ਨੂੰ ਪੜ੍ਹ ਪੜ੍ਹ ਕੇ ਵਿਚਾਰ ਨਿਰਣਾ ਕਰਦਾ ਹੈ ਬ੍ਰਹਮਾ।
ਤਾ ਕਾ ਹੁਕਮ ਨਾ ਬੂਝੈ ਬਪੜਾ।
ਉਸ ਦਾ ਹੁਕਮ ਜੋ ਹੈ ਪਰਮੇਸ਼ਰ ਦਾ ਭਾਣੇ ਵਿੱਚ ਚੱਲਣਾ, ਇਹ ਬੱਪੜਾ ਤੁੱਛ ਵਿਚਾਰਾ ਸਮਝਦਾ ਨਹੀਂ ਹੈ।
ਨਰਕ ਸੁਰਗ ਅਵਤਾਰੀ।
ਇਸੇ ਕਰਕੇ ਨਰਕ 'ਚ ਬ੍ਰਹਮ ਕਮਲ ਪਿਆਲ ਨਾ ਪਾਇਆ। ਬ੍ਰਹਮਨ ਕੌਲ ਦਾ ਅਠਾਰਾਂ ਯੁੱਗ ਥੱਲੇ ਨੂੰ ਘੁੱਕਦਾ ਗਿਆ, ਸਿਰਾ ਨਾ ਪਾ ਸਕਿਆ ਅਤੇ ਫੇਰ ਇਹਨੂੰ ਕੌਲ ਅਠਾਰਾਂ ਯੁੱਗ 'ਚ ਤਾਹਾਂ ਕੱਢਿਆ। ਇਹ ਉਹ ਸਵਰਗ ਹੋ ਗਏ ਨੇ ਜਿਹੜਾ ਬਾਹਰ ਕੱਢਣਾ ਸੀ। ਇਹ ਨਰਕ ਸੁਰਗ ਦਾ ਹੀ ਅਵਤਾਰੀ ਬਣਿਆ ਰਹਿੰਦਾ ਬ੍ਰਹਮਾ, ਉਸ ਦਾ ਹੁਕਮ ਨਹੀਂ ਬੁੱਝ ਸਕਦਾ, ਨਾਲੀ ਦਾ ਹੀ ਨਹੀਂ ਅੰਤ ਪਾ ਸਕਿਆ ਬ੍ਰਹਮਾ, ਹੋਰ ਤਾਂ ਕਿਸੇ ਕੀ ਗੱਲ ਕਹਿਣੀ ਹੈ। ਇਸੇ ਪ੍ਰਕਾਰ ਬ੍ਰਹਮਾ ਜੀ ਨੇ ਸੱਤ ਜਨਮ ਧਾਰੇ ਸਨ। ਵਿਆਸ ਰਿਖੀ ਦਾ, ਬ੍ਰਹਸਪਤ ਦਾ, ਸ਼ੁਕਰਾਚਾਰਜ ਦਾ ਤੇ ਵਾਲਮੀਕ ਆਦਿਕਾਂ ਦਾ ਇਹ ਆਦਿ ਕਵੀ ਹੋਏ ਹੈ। ਕਾਲ ਕਾਲੀਦਾਸ ਆਦਿ ਕੇ ਸਤਵਾਂ ਹੋਇਆ ਭੋਜ ਵੇਲੇ ਰਾਜੇ ਦੇ ਵੇਲੇ। ਇਹ ਸੱਤ ਜਨਮ ਇਹਨਾਂ ਨੇ ਧਾਰਨਾ ਕੀਤੇ ਸੀ ਬ੍ਰਹਮਾ ਜੀ ਨੇ। ਇਸ ਪ੍ਰਕਾਰ ਨਰਕ ਸੁਰਗ ਮਾਤਾ ਦੇ ਗਰਭ ਵਿੱਚ ਪੈਣਾ, ਫਿਰ ਕਦੇ ਸਵਰਗੇ ਜਾ ਰਹਿਣਾ, ਇਹ ਨਰਕ ਸੁਰਗ ਦੇ ਜਨਮ ਧਾਰਨ ਵਾਲਾ ਹੀ ਹੋਇਆ ਨਾ ਬ੍ਰਹਮਾ, ਵਾਹਿਗੁਰੂ ਦੇ ਹੁਕਮ ਬੁੱਝੇ ਤੋਂ ਬਗੈਰ। ਇਸੇ ਪ੍ਰਕਾਰ ਫੇਰ ਪਿਛਲੀ ਤੋਂ
ਤਾ ਕਾ ਹੁਕਮ ਨਾ ਚਾਰੇ ਵੇਦ ਬ੍ਰਹਮੇ ਕਉ ਦੀਏ।
ਇਹ ਚਾਰੇ ਵੇਦ ਜਿਹੜੇ ਬ੍ਰਹਮਾ ਨੂੰ ਸਫੁਰਨ ਕਰ ਦਿੱਤੇ ਅੰਤਰਯਾਮੀ ਨੇ, ਉਹਦੇ ਜਿਹੜੇ ਵਿਦਵਾਨ ਪੰਡਤ ਹੈ ਕਿ ਪੜ੍ਹ ਪੜ੍ਹ ਕੇ ਉਹਦਾ ਨਿਰਣਾ ਕਰਕੇ ਵਿਚਾਰ ਦੱਸਦੇ ਹਨ।
ਪੜ ਪੜ ਕਰੇ ਵਿਚਾਰੀ। ਤਾ ਕਾ ਹੁਕਮ ਨਾ ਬੂਝੈ ਬਪੜਾ।
ਉਹ ਬੱਪੜਾ ਜਿਹੜੇ ਆਪਣੇ ਆਪ ਨੂੰ ਵਿਦਵਾਨ ਕਹਾਉਂਦੇ, ਉਸਦੇ ਹੁਕਮ ਨੂੰ ਵਿਚਾਰੇ ਸਮਝਦੇ ਨਹੀਂ ਹਨ, ਭਾਣੇ 'ਚ ਨਹੀਂ ਚੱਲਦੇ ਮਹਾਰਾਜ ਦੇ 'ਚ।
ਨਰਕ ਸੁਰਗ ਅਵਤਾਰੀ।
ਇਸ ਕਰਕੇ ਕਦੇ ਟੇਢੇ ਕੰਮ ਕਰਕੇ ਨਰਕਾਂ 'ਚ ਜਾਂਦੇ ਹੈ, ਕਦੇ ਪੁੰਨ ਕਰਕੇ ਸਕਾਮ ਕਰਮਾਂ ਕਰਕੇ ਸੁਰਗ ਦੇ ਅਵਤਾਰੀ ਜਨਮ ਧਾਰਦੇ ਰਹਿੰਦੇ ਹਨ।
ਜੁਗਹਿ ਜੁਗਹਿ ਕੇ ਰਾਜੇ ਕੀਏ।
ਅਸਲ 'ਚ ਸਤਿਗੁਰਾਂ ਦਾ ਪ੍ਰਯੋਜਨ ਬ੍ਰਹਮਾ ਵਾਲੀ ਹੈ, ਸੋ ਇਹ ਪੰਡਤ ਲੋਕ ਖਿੱਚ ਕਰਕੇ ਦੂਸਰਾ ਅਰਥ ਕਰਦੇ ਹਨ। ਹਾਂਜੀ,
ਜੁਗਹਿ ਜੁਗਹਿ ਕੇ ਰਾਜੇ ਕੀਏ।
ਇਹ ਜੁਗਾਂ ਜੁਗਾਂ ਦੇ ਜਿਹੜੇ ਰਾਜੇ ਬਣਾਏ ਹਨ,
ਗਾਵਹਿ ਕਰ ਅਵਤਾਰੀ।
ਬਾਵਨ ਜੋ ਤੇ ਨਰਸਿੰਘ ਆਦਿਕ ਸਤਯੁਗ ਦੇ ਰਾਜੇ ਹੋਏ ਹੈ ਅਤੇ ਤ੍ਰੇਤੇ ਅੰਦਰ ਰਾਮਚੰਦਰ ਜੀ ਰਾਜੇ ਹੋਏ ਹੈ, ਦੁਆਪਰ ਦੇ ਕ੍ਰਿਸ਼ਨ ਜੀ ਹੋਏ ਹਨ, ਕਲਯੁਗ ਦੇ ਕਲਕੀ ਅਵਤਾਰ ਹੋਵੇਗਾ। ਇਹ ਜੁਗਾਂ ਜੁਗਾਂ ਦੇ ਰਾਜੇ ਬਣਾਉਣਾ ਕੀਤੇ ਹਨ।
ਗਾਵਹਿ ਕਰ ਅਵਤਾਰੀ।
ਇਹਨਾਂ ਨੂੰ ਅਵਤਾਰ ਮੰਨ ਕਰਕੇ ਗਾਉਂਦੇ ਹੈ ਕਿ ਵਿਸ਼ਨੂੰ ਜੀ ਦੇ ਅਵਤਾਰ ਹਨਗੇ, ਇਸ ਪ੍ਰਕਾਰ ਗਾਉਂਦੇ ਹਨ ਸਾਰੇ ਵੇਦ ਸ਼ਾਸਤਰਾਂ ਵਾਲੇ, ਭਵਿੱਖਤ ਪੁਰਾਣ ਆਦਿਕਾਂ ਵਾਲੇ।
ਤਿਨ ਭੀ ਅੰਤ ਨ ਪਾਇਆ ਤਾ ਕਾ।
ਉਹਨਾਂ ਅਵਤਾਰਾਂ ਨੂੰ ਕਿਹੜਾ ਉਸ ਵਾਹਿਗੁਰੂ ਦਾ ਅੰਤ ਪਾ ਲਿਆ। ਮਹਾਰਾਜ ਕਹਿੰਦੇ ਉਹਨਾਂ ਅਵਤਾਰਾਂ ਨੂੰ ਵੀ ਮੇਰੇ ਵਾਹਿਗੁਰੂ ਦਾ ਅਵਤਾਰ ਨਾ ਜਾਣੇ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ, ਦੇਵੀਆਂ ਨਹੀਂ ਜਾਣੇ ਮਰਮੋ, ਸਭ ਉੱਪਰ ਲੱਖ ਪਾਰ ਬ੍ਰਹਮੋ। ਤਿਨਾਂ ਨੂੰ ਵੀ ਉਸ ਵਾਹਿਗੁਰੂ ਦਾ ਅੰਤ ਨਹੀਂ ਪਾਇਆ। ਮਹਾਰਾਜ ਨੇ ਕਿਹਾ ਅੰਤ ਮਰੇ ਪਛਤਾ ਪ੍ਰਿਥੀ ਪਰ, ਜੇ ਜਗ ਮੇ ਅਵਤਾਰ ਕਹਾਏ।
ਕਿਆ ਕਰ ਆਖ ਵਿਚਾਰੀ।
ਕੀ ਕੋਈ ਮੁਖ ਦੁਆਰਾ ਵਿਚਾਰ ਕਰਕੇ ਕਹਿ ਦੇਵੇਗਾ ਅਖਿਆਣਾ ਦੁਆਰਾ ਪਰਮੇਸ਼ਰ ਦਾ ਮਿਲਣਾ? ਮਹਾਰਾਜ ਤਾਂ ਮਹਾਰਾਜ ਬਚਨ ਕਰਦੇ, ਤੁਮਰੀ ਗਤ ਤੂੰ ਹੀ ਜਾਣੇ। ਮਹਾਰਾਜ ਆਪ ਦੀ ਗਤੀ ਮਰਜ਼ਾਦਾ ਨੂੰ ਆਪ ਹੀ ਜਾਣਦੇ ਹਨ।
ਤੂੰ ਸੱਚਾ ਤੇਰਾ ਕੀਆ ਸਭ ਸਾਚਾ।
ਹੇ ਮਹਾਰਾਜ, ਤੂੰ ਆਪ ਸੱਚਾ ਹੈ ਪਰਮੇਸ਼ਰ, ਤੇਰਾ ਕੀਤਾ ਹੋਇਆ ਜਿਹੜਾ ਸਾਰਿਆਂ ਦੇ ਅੰਦਰ ਵਰਤਵਾਦ ਰੂਪ ਹੋ ਕੇ ਸੱਚਾ ਹੀ ਹੈ। ਜਿਸ ਪ੍ਰਕਾਰ ਸੋਨਾ ਗਹਿਣਾ ਬਣ ਕੇ ਸੋਨਾ ਹੀ ਰਹਿੰਦਾ, ਇਉਂ ਮਹਾਰਾਜ ਸਾਰਿਆਂ ਦੇ ਅੰਦਰ ਆਪ ਮਹਾਰਾਜ ਸੱਚੇ ਪਾਤਸ਼ਾਹ ਸਾਖੀ ਰੂਪ ਹੋ ਕੇ ਫੇਰ ਵੀ ਸੱਚਾ ਹੀ ਹੈ ਤੂੰ।
ਦੇਹ ਤਾਂ ਸਾਚ ਵਖਾਣੀ।
ਜੇ ਮਹਾਰਾਜ ਬਖਸ਼ ਦੇਵੇਂ ਤਾਂ ਸੱਚੇ ਨਾਮ ਦਾ ਵਿਖਿਆਨ ਕਰੀਏ ਅਸੀਂ, ਕਿਰਪਾ ਕਰੋ ਸਾਡੇ ਤੇ।
ਜਾ ਕਉ ਸੱਚ ਬੁਝਾਵ ਹੈ ਆਪਣਾ।
ਜਿਹਨੂੰ ਆਪਦਾ ਸੱਚੇ ਆਨੰਦ ਸਰੂਪ ਹੈ, ਆਪਦਾ ਜੋਤੀ ਸਰੂਪ ਆਪ ਬੁਝਾ ਦੇਵੇਂ, ਕਿਰਪਾ ਕਰਕੇ ਸਮਝਾ ਦੇਵੇਂ ਗੁਰਾਂ ਦੁਆਰਾ।
ਸਹਜੇ ਨਾਮ ਸਮਾਣੀ।
ਉਹਨਾਂ ਦੀ ਸੁਚੇ ਸੁਤੇ ਮਹਾਰਾਜ ਤੇਰੇ ਨਾਮੀ ਸਰੂਪ ਚ ਬਿਰਤੀ ਸਮਾ ਜਾਂਦੀ ਹੈ। ਸੁਤੇ ਦੇ ਨਾਮ ਕਰਕੇ ਤੇਰੀ ਜੋਤ ਵਿੱਚ ਸਮਾ ਜਾਂਦੀਆਂ ਰੂਹਾਂ। ਇਸ ਪ੍ਰਕਾਰ ਆਪ ਮਹਾਰਾਜ ਬਖਸ਼ ਲੈਂਦੇ ਹੋ।
ਤੂੰ ਸੱਚਾ ਤੇਰਾ ਕੀਆ ਸਭ ਸਾਚਾ। ਦੇਹ ਤਾਂ ਸਾਚ ਵਖਾਣੀ। ਜਾ ਕਉ ਸੱਚ ਬੁਝਾਵ ਹੈ ਆਪਣਾ।
ਸਹਿਜੇ ਨਾਮ ਸਮਾਣੀ।
ਸਹਜੇ ਨਾਮ ਸਮਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।